ਬਣੋ ਹੁਣ, ਚਲੋ।
ਉਹ ਤਾਂ ਤੇਰੇ ਚ ਕੰਮ ਨਹੀਂ।
ਚੱਲ ਫਿਰ ਤੇਰੇ ਕਿਸ
ਚਲੋ, ਚਲੋ, ਦੌੜ ਲਓ, ਦੌੜ ਲਓ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਮਿਨੀ ਵਲੌਗ 'ਚ। ਤੇ ਆਪਾਂ ਅੱਜ ਵਲੌਗ ਸਟਾਰਟ ਕਰਨ ਲੱਗੇ ਆਂ। ਬੱਚਿਆਂ ਨੂੰ ਲੈ ਕੇ ਚੱਲੇ ਆਪਾਂ ਦੌੜ ਲਵਾਉਣ ਵਾਸਤੇ। ਆ ਦੇਖੋ ਜੀ, ਨਵਦੀਪ ਨੂੰ ਰੱਸੀ ਕੁੱਦਣੀ ਨਹੀਂ ਆਉਂਦੀ। ਕੁੱਦੀ। ਨਵਦੀਪ ਨੂੰ ਰੱਸੀ ਨਹੀਂ ਕੁੱਦਣੀ ਆਉਂਦੀ। ਕੁੱਦ। ਚਲੋ। ਹਾਂ, ਚਲੋ, ਬੱਚਿਆਂ ਨੂੰ ਦੌੜ ਲਵਾਉਣ ਵਾਸਤੇ ਲੈ ਕੇ ਜਾਂਦੇ ਆ ਜੀ। ਠੀਕ ਹੈ ਜੀ। 90, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਹੋ ਗਿਆ? ਥੱਕ ਗਈ ਇੰਨੀ ਛੇਤੀ?
ਕਿੰਨੇ ਮਿੰਟ ਹੋ ਗਏ, ਮੈਂ ਗਈ ਨਹੀਂ।
ਫਿਰ ਬਰਸਾਤਾਂ ਪੈਂਦੀ ਬੇਟਾ, ਤਾਂ ਕਰਕੇ। ਇੱਥੇ ਆ ਕੇ ਖੜ ਗਏ। ਨਵਦੀਪ ਤਾਂ ਥੱਕ ਗਈ ਜਮਾਂ ਹੀ। ਨਵਦੀਪ, ਕੁਛ ਕਹਿਣਾ ਚਾਹਨੀ ਹੈ?
ਮੈਂ ਕੀ ਕਹਾਂ?
ਕਹਿ ਕੁਛ, ਬੋਲ।
ਚਲੀਏ, ਚਲੋ।
ਬੋਲ।
3 ਦਿਨਾਂ ਤੋਂ ਆਈ ਨਹੀਂ ਇਸ ਕਰਕੇ।
ਬਰਸਾਤ ਦੇ ਵਿੱਚ ਕਿਵੇਂ ਆਵਾਂ?
ਅੱਜ ਮੈਂ ਉਠਾਇਆ, ਛੇਤੀ ਉੱਠ ਪਈ ਸੀ ਨਵਦੀਪ, ਛੇਤੀ।
ਮੇਰਾ ਮਨ ਸੀਗਾ, ਇਸ ਕਰਕੇ ਉੱਠ ਗਈ ਸੀ। ਨਹੀਂ ਤਾਂ ਮੇਰਾ ਨਹੀਂ ਹੁੰਦਾ।
ਸੂਰਜ ਨਿਕਲਿਆ ਹੈ ਜੀ, ਕਿਆ ਬਾਤ ਹੈ।
ਤੂੰ ਕਿਉਂ ਮੁੜ ਕੇ ਆ ਜਾ?
ਤੁਸੀਂ ਥੱਕ ਗਏ ਹੋਗੇ?
ਨਹੀਂ।
ਅਜੇ ਨਹੀਂ ਥੱਕੇ, ਅਜੇ ਤੱਕ ਨਾ। ਆਹੋ, ਥੱਕ ਗਏ।
ਤੁਸੀਂ ਤਾਂ ਬੜੇ ਥੱਕ ਗਏ।
ਨਹੀਂ, ਚਲੋ, ਚਲੋ, ਚੱਲਦੇ ਆ। ਕੋਈ ਨਹੀਂ। ਓਹ, ਨਵਦੀਪ ਅੱਗੇ ਭੱਜੀ ਜਾਂਦੀ ਹੈ ਜਮਾਂ ਪੂਰੇ ਜੋਸ਼ 'ਚ, ਪੂਰੇ ਜੋਸ਼ 'ਚ ਹੈ। ਆ ਜਾ, ਆ ਜਾ, ਆ ਜਾ, ਆ ਜਾ, ਭੱਜ ਕੇ ਆ ਜਾ ਪੁੱਤ, ਭੱਜ ਕੇ। ਆ ਜਾਓ, ਆ ਜਾਓ। ਹੁਣ ਮੇਰੀ ਪੱਪੀ, ਪੇਟ ਦਰਦ ਹੋ ਗਿਆ? ਐਂ ਕਿਉਂ? ਲੈ ਦੱਸ। ਹਰਮਨ, ਤੂੰ ਠੀਕ ਹੈ? ਚਲੋ ਕੋਈ ਗੱਲ ਨਹੀਂ, ਦੌੜਦੇ ਦੌੜਦੇ, ਦੌੜਦੇ ਦੌੜਦੇ ਹੋ ਜਾਂਦਾ ਹੈ। ਪੇਟ ਦੇ ਨਾੜਾਂ ਨੂੰ ਖਿੱਚ। 3 ਦਿਨ, 4 ਦਿਨ ਹੋ ਗਏ ਨਹੀਂ ਆਏ, ਠੀਕ ਹੈ ਨਾ? ਆਹੋ, ਨਾੜਾਂ ਨੂੰ ਖਿੱਚ ਪੈਂਦੀ ਹੈ। ਤੰਗ ਹੋ ਜਾਂਦਾ ਵੈਸੇ, ਹਨਾ? ਗੁੱਸਾ ਆਉਂਦਾ ਹੋਣਾ ਮੇਰੇ ਤੇ, ਹੈਂ? ਆਂਦਾ ਹੈ? ਗੁੱਸਾ ਆਂਦਾ ਮੇਰੇ ਤੇ, ਇਹਨੂੰ ਗੁੱਸਾ ਆਂਦਾ ਵੀ ਲੈ ਕੇ ਨਿਕਲ ਪੈਂਦਾ ਸਵੇਰੇ ਸਵੇਰੇ, ਕਿਉਂ? ਚਲੋ ਬੇਟਾ, ਕਰੀ ਜਾਓ ਗੁੱਸਾ ਜਿਹੜਾ ਕਰਨਾ ਹੈ, ਇਹ ਤਾਂ ਕੰਮ ਕਰਨਾ ਹੀ ਕਰਨਾ ਹੈ, ਠੀਕ ਹੈ ਨਾ? ਹਾਂ, ਠੀਕ ਆ। ਚਲੋ, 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 ਚੱਲ ਨਵਦੀਪ, ਚੱਲ, ਚੱਲ। ਓਏ ਬਸ, ਕਿੱਥੇ ਜਾਏਗਾ? ਹਾਂ, ਚੱਲ, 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 ਚੱਲ ਮੇਰੀ ਰਾਣੀ, ਚੱਲ। ਆ ਦੇਖ, ਆਹ ਕੰਡੇ ਪਏ ਸੀ ਇੱਥੇ, ਹਰਮਨ ਨੇ ਪਰਾਂ ਕਰੇ ਹੈ।
ਕੰਡੇ ਹੀ ਕੰਡੇ।
ਅੱਗੇ ਆ ਗਿਆ, ਇੱਧਰ ਆ ਗਈ ਆਪਣੀ ਘੱਗਰ ਨਦੀ। ਵਾਹਵਾ ਹੀ ਪਾਣੀ ਹੋ ਰਿਹਾ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ। ਨਦੀ ਆਪਣੇ ਆਏ ਜੀ, ਆਪਣੇ ਰਤੀਆ ਸ਼ਹਿਰ ਦੀ ਘੱਗਰ ਨਦੀ ਜੀ। ਇਸ ਟਾਈਮ ਫੁੱਲ ਚੱਲ ਰਹੀ ਹੈ, ਬਸ ਐਂ ਲਾ ਲਓ 2-3 ਫੁੱਟ ਦਾ ਫਰਕ ਰਹਿੰਦਾ ਪਾਣੀ ਬਾਹਰ ਆਉਣ ਦਾ ਵੀ ਥੋੜਾ ਖਤਰਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ। ਪਹਿਲਾਂ ਆਪਣਾ ਪੰਜਾਬ ਜ਼ਿਆਦਾ ਡੁੱਬਿਆ ਪਿਆ, ਵਾਹਿਗੁਰੂ ਮਿਹਰਾਂ ਕਰੇ ਜੀ।
ਅਰਦਾਸ ਕਰੋ ਸਾਰੇ।
ਅਰਦਾਸ ਕਰੋ ਪੰਜਾਬ ਵਾਸਤੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ।
ਹਰਮਨ, ਥੱਕ ਗਿਆ ਪੁੱਤ?
ਕੰਡੇ ਹੀ ਚੱਕਣੇ, ਕੀ ਥੱਕਿਆ ਏ।
ਹੋਰ?
ਥੱਕ ਜਾ ਨਹੀਂ ਕਰਦੇ।
ਮੈਂ ਕਦੋਂ ਥੱਕਿਆ? ਐਵੇਂ ਮਾਰਦੀ ਹੈ, ਆਪ ਕੋਲ ਤਾਂ ਭੱਜਿਆ ਨਹੀਂ ਜਾਂਦਾ।
ਨਵਦੀਪ ਨਾਲ ਤਾਂ ਭੱਜਦੀ ਨਹੀਂ ਚੱਜ ਨਾਲ, ਨਾਲੇ ਚਾਰ ਗੱਲਾਂ ਸੁਣਾ ਜਾਂਦੀ ਹੈ। ਗੱਲ ਥੋੜਾ ਕੋਈ।
ਹਾਂ, ਹੁਣ ਬੁਲਾ ਵੀ ਨਾ।
ਚਲੋ ਠੀਕ ਆ, ਹੁਣ ਆ ਲਓ ਰੱਸੀ, ਲਓ ਰੱਸੀ ਕੁੱਦੋ ਹੁਣ, ਠੀਕ ਹੈ। ਹਰਮਨ, ਕੀ ਸੋਚਦਾ? ਚਲੋ ਹੋ ਜਾ ਸ਼ੁਰੂ। ਨਵਦੀਪ, ਤੂੰ?
ਮੈਂ ਮਹਿਲ ਦੇਖਦੀ ਪਈ ਆਂ, ਕਿੰਨੇ ਸੋਹਣੇ ਬਣਾਏ ਨੇ ਚਿੜੀਆਂ ਨੇ। ਅੱਛਾ। ਉਹਨਾਂ ਦੇ ਘਰ ਸੋਹਣੇ।
ਸਭ ਆਪੋ ਆਪਣੇ ਮਹਿਲ ਬਣਾਉਂਦੇ ਨੇ। 3, 4, 5, 6, 7, 9, 10, 11, 12, 13, 14, 15, 16, 18, 19। ਹਾਂ, ਇੱਥੇ ਗਰਾਰੀ ਇੱਥੇ ਰੁਕ ਗਈ, ਕੀ ਗੱਲ? ਚਲੋ 50 ਕਹਿੰਦਾ ਸੀ। ਲੈ ਨਵਦੀਪ, ਕਿੰਨੇ ਕਰੇਂਗੀ ਤੂੰ? ਚੱਲ।
ਆ ਫੜੋ।
ਇਹ ਕੀ ਹੈ? ਕੀ ਹੈ ਇਹ?
ਡੈਡੀ ਯਾਰ, ਇਹਦਾ ਹੈਂਡਲ ਪਿੱਛੇ।
ਕੁਛ ਉਹ ਨਹੀਂ ਡੈਡੀ ਜੀ।
ਦੱਸੋ ਵੀਰੇ, ਆ ਕੀ ਹੈ?
ਐਵੇਂ ਨਹੀਂ ਦਿਖਾਈਦਾ।
ਇਹ ਰੀਬਨ ਜਿਹਾ ਕੀ ਹੈ?
This is my lucky ਪੱਟੀ।
<laughs> ਲੱਕੀ ਪੱਟੀ। ਚੱਲ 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 ਚੱਲ, ਸ਼ੁਰੂ ਹੋ ਜਾਓ।
ਹੈ ਕੀ ਚੀਜ਼? ਮੈਨੂੰ ਸਮਝ ਹੀ ਨਹੀਂ ਲੱਗਦੀ।
ਕੀ ਚੀਜ਼ ਹੈ? ਸਿੱਧਾ ਕਰ ਲਓ ਪੁੱਤ ਇਹਨੂੰ, ਗੱਠ ਪੈ ਰਹੀ ਹੈ ਵਿੱਚੋਂ। ਖੋਲ ਲਓ ਇਹਨੂੰ ਚੰਗੀ ਤਰ੍ਹਾਂ।
ਹੈ ਡੈਡੀ।
ਕਿੰਨੀ ਸੋਹਣੀ ਖੁਸ਼ਬੂ ਆਈ ਜਾਂਦੀ ਹੈ।
ਖੋਲ, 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 ਖੋਲ।
ਇਹ ਡੈਡੀ ਯਾਰ ਪਿੱਛੇ ਹੋ ਗਿਆ ਸੀ ਇਸ ਕਰਕੇ।
ਕੀ?
ਹਾਂ, ਇਹਦੇ।
ਹਾਂ, ਇਹਨੂੰ ਵਿੱਚ ਕਰ ਦੋ, ਕੋਈ ਨਹੀਂ, ਉਹ ਲੱਗ ਜੀ ਗਲਫੀ ਲੱਗ ਜੀ, ਸੈੱਟ ਹੋ ਜਾਏਗਾ ਇਹ। ਚਲੋ, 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 ਕਰੋ। ਨਵਦੀਪ, ਤੂੰ ਕਿੰਨੇ ਕਰ ਲੇਂਗੀ?
ਮੈਂ ਪੂਰੇ ਕੌਨਫੀਡੈਂਸ ਨਾਲ ਕਹੀ ਜਾਂਦੀ ਆ, ਮੈਂ ਦੋ ਕਰ ਲਾਂਗੀ।
ਓ ਲੈ, ਪੂਰੇ ਕੌਨਫੀਡੈਂਸ ਨਾਲ। ਚੱਲ ਸ਼ੁਰੂ ਹੋ ਫਿਰ।
ਲੈ ਹੋਰ, ਪਹਿਲੇ ਤੇਰਾ ਵੇਖੀਏ।
ਚੱਲ, 1, 2, 3।
ਸਟਾਰਟ।
ਲੈ, ਇਹਨੂੰ ਸਮਝ ਹੀ ਨਹੀਂ ਆਉਂਦੀ ਵੀ। ਚੱਲ, 1, 2, 3।
ਨਹੀਂ, ਨਹੀਂ, ਇੰਡੀਆ, ਗੋ।
ਸਟਾਰਟ। ਹਾਂ, ਇੱਕ।
ਲਗਾਤਾਰ ਨਹੀਂ ਹੁੰਦੀ।
ਕਰ, ਲਗਾਤਾਰ ਹੁੰਦੇ ਕਿਉਂ ਨਹੀਂ? ਚੱਲ ਹੋਣਗੇ, ਹੋਣਗੇ ਪੁੱਤ।
ਲੈ, ਤੇਰੇ ਵਾਸਤੇ ਇੱਕ ਟੈਕਨੀਕ ਹੈ।
ਕੀ?
ਪਰੇ ਹੋ।
होगा बेटा, होगा, धीरे धीरे सब होगा।
ਬੋਲ। ਬਸ ਕਰ, ਚੱਲ ਪਰਾਂ ਚੱਲ।
ਅੱਛਾ, ਨਵਦੀਪ ਹੀ ਕਰਦੀ ਹੈ, ਐਂ ਕਰ ਲੈ, ਚੱਲ। ਹਾਂ, ਪੱਪੇ। ਚੱਲ, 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 ਚੱਲ ਦੁਬਾਰੇ।
ਮੈਂ ਦੋ ਕੀ ਕਿਹਾ ਸੀ, ਮੈਂ ਦੋ ਕਰ ਲਏ।
ਨਾ, ਦੋ ਕਿੱਥੇ ਕਰ, ਲਗਾਤਾਰ ਕਰ ਦੋ, ਚੱਲ, ਦੋ ਲਗਾਤਾਰ ਕਰ ਲੈ। ਇੱਕ, ਇੱਕ ਵੀ ਨਹੀਂ ਹੁੰਦਾ ਲਗਾਤਾਰ ਤੇਰੇ ਤੋਂ।
ਡੈਡੀ, ਮੈਨੂੰ ਸਮਝ ਨਹੀਂ ਲੱਗਦੀ।
ਕਿਉਂ ਨਹੀਂ ਸਮਝ ਲੱਗਦੀ? ਚੱਲ ਹੁਣ ਇੱਕ ਨਾਲ ਦੀ ਨਾਲ ਦੋ ਕਰ ਲੈ, ਮੈਂ ਬਸ ਕਰਾ ਲਾਂਗਾ। ਦੋ ਕਰ ਲੈ, ਚੱਲ ਲਗਾਤਾਰ, ਚੱਲ। ਚੱਲ ਹਰਮਨ, ਤੂੰ ਬਹਾਨਾ ਬਣਾ ਕੇ ਖਲੋਤਾ ਕਿਉਂ ਹੈ? ਹੈਲੋ, ਤੂੰ ਵੀ ਸਟਾਰਟ ਹੋ।
ਮੈਂ ਆਪਦੀ ਵਾਲੀ ਰੱਸੀ ਲੈਣੀ ਆ।
ਇੱਕ, ਦੋ, ਬਸ ਹੋ ਗਏ।
ਹਾਂ।
ਹੋ ਗਏ।
ਉਹ ਵੀ ਪੈਰ ਚੜ੍ਹ ਗਈ ਸੀ।
ਲੈ ਫਿਰ।
ਨੌ।
ਚੱਲ ਦਫਾ ਹੋਇਆ।
ਸਹੀ ਨਹੀਂ ਆਇਆ ਬੇਟਾ।
ਚੱਲ ਲੈ, ਫੜ।
ਲੈ ਹੁਣ ਮਾਰ।
ਫੜ।
ਚੱਲ, ਐਂ ਕੀ?
ਆ ਦੇਖੋ, ਰੇੜ ਤੋੜਤਾ।
ਤੂੰ ਜਦੋਂ
ਫਿਰ ਕੀ ਹੋ ਗਿਆ, ਟੁੱਟ ਗਿਆ? ਮੈਂ ਤੈਨੂੰ ਕਹੀ ਨਾ, ਮੈਂ ਘਰੇ ਜਾ ਕੇ ਸੈੱਟ ਕਰ ਦਾਂਗਾ ਇਹਨੂੰ ਬਸ।
ਇੰਦਾ ਨਹੀਂ ਲੱਭਣਾ।
ਕੀ ਚੀਜ਼? ਕੀ ਪਤਾ ਤੇ ਡਿੱਗਿਆ ਪਿਆ ਹੋਵੇ ਕਿਤੇ ਘਰੇ।
ਇਹ ਅੱਛਾ।
ਇਹਨਾਂ ਦੀ ਯਾਦ ਹੈ, ਜ਼ੋਰ ਕੇ ਖਿੱਚਿਆ ਸੀਗਾ ਘਰੇ, ਉਦੋਂ ਨਿਕਲਿਆ ਸੀ।
ਤੇਰੀ ਗਲਤੀ ਸੀ ਫਿਰ ਵੀ ਉਹ।
ਤੂੰ ਖਿੱਚਿਆ ਸੀ।
ਚੱਲ ਹੁਣ ਇਹਦੇ ਨਾਲ ਕਰ। ਹਾਂ, ਹਾਂ। ਹੁਣ ਲੱਗ ਗਿਆ, ਹੌਲੀ ਹੌਲੀ ਕਰਕੇ ਹੋ ਜਾਏਗਾ।
ਆਹ ਕਿਵੇਂ ਕਰ ਲੈਂਦਾ ਹੈ?
ਹਰਮਨ ਨੂੰ ਸਹੀ ਆਉਂਦਾ ਹੈ।
ਮੈਂ ਤਾਂ ਕਦੇ ਕੀਤਾ ਹੀ ਨਹੀਂ।
ਕੀ? ਕੀ ਹੈ? ਓਏ, ਕੀ ਪੱਟੀ ਚੱਕੀ ਫਿਰਨੀ ਆ? ਉਹ ਕਰਦੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਕਹਿੰਦੇ ਮੇਰੀ ਲੱਕੀ ਪੱਟੀ।
ਪਤਾ ਹੋਣਾ ਸਾਰਿਆਂ ਨੂੰ। ਸਾਰਿਆਂ ਦੀ ਕੋਈ ਨਾ ਕੋਈ ਚੀਜ਼ ਲੱਕੀ ਹੁੰਦੀ ਹੀ ਹੁੰਦੀ ਹੈ।
ਤਾਂ ਕੋਈ ਚੀਜ਼ ਨਹੀਂ।
ਤੈਨੂੰ ਬੋਲਿਆ ਕਿਸੇ ਨੇ? ਆਪਕੋ ਕਿਸੇ ਨੇ ਬੋਲਾ? ਕਿਹਨੂੰ? ਕੀ?
ਵਾਹਿਗੁਰੂ ਨੂੰ ਛੱਡ, ਹੋਰ ਕੋਈ।
ਓਏ, ਆਹ ਕੀ ਕਰੀ ਜਾਂਦਾ? ਤੋੜਨਾ ਇਹਨੂੰ? ਫੇਰ? ਚੱਲ ਨਵਦੀਪ, ਹੋਇਆ ਸ਼ੁਰੂ।
ਮੇਰਾ ਜੇਬ ਚ ਪਾ ਲਾ ਪਰ, ਚੱਲ ਰਹਿਣ ਦੇ।
ਨੱਬੇ, ਚੱਲ, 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 ਤੂੰ ਸ਼ੁਰੂ ਹੋ, ਇੱਕ ਵਾਰ ਕਰ ਤਾਂ ਸਹੀ। ਹਾਂ।
ਲਗਾਤਾਰ।
ਇੱਕ, ਦੋ।
ਰੁਕ ਜਾ।
ਤੈਨੂੰ ਪੱਪੋ ਪਤਾ ਕਿਉਂ ਕਹਿਣਾ? ਇਸੇ ਕਾਰਨ ਹੀ ਕਹਿਣਾ।
ਪਤਾ ਹੈ।
ਇਸੇ ਕਾਰਨ ਹੀ ਕਹਿਣਾ ਤੈਨੂੰ ਪੱਪੋ।
ਮੈਨੂੰ ਪਤਾ ਹੈ।
ਹਿੱਪੋ ਕਹਿਣਾ ਚਾਹੀਦਾ ਇਹਨੂੰ, ਹਿੱਪੋ।
ਓਏ ਮਲੰਗ।
ਇਹ ਨਾ ਇਸੇ ਕਰਕੇ ਮੈਨੂੰ ਸੁਣਦਾ ਫਿਰ ਚਾਰ ਪੰਜ।
ਨਾ, ਐਂ ਨਹੀਂ ਕਰਿਆ ਕਰ, ਲੜਿਆ ਨਹੀਂ ਕਰਦੇ ਪੁੱਤ, ਨਾ।
ਸੌਰੀ।
ਡੈਡੀ ਜੀ, ਤੁਸੀਂ ਨਹੀਂ ਲੜਦੇ ਸੀ?
ਕਦੋਂ?
ਮੰਮੀ ਨਾਲ।
ਬੂਆ ਹਰੀ ਨਾਲ ਤੁਸੀਂ ਲੜਦੇ ਨਹੀਂ?
ਮੈਂ ਨਹੀਂ ਲੜਦਾ ਹੁੰਦਾ ਸੀ। ਮੈਂ ਤਾਂ ਫੜ ਕੇ ਫੈਂਟ ਦਿੰਦਾ ਸੀ ਸਿੱਧਾ। ਲੜਾਈ ਲੜੋਈ ਵਾਲਾ ਕੰਮ ਨਹੀਂ ਸੀ ਮੇਰੇ ਕੋਲ।
ਫਰਕ ਇੰਨਾ ਹੈ ਕਿ ਉਹ ਜ਼ਮਾਨਾ ਹੁਣ ਨਹੀਂ ਰਿਹਾ।
ਨਹੀਂ ਪੁੱਤ, ਲੜਨਾ ਨਹੀਂ ਚਾਹੀਦਾ। ਫਿਰ ਜਦੋਂ ਵੱਡੇ ਹੋ ਜਾਂਦੇ ਨਾ, ਫਿਰ ਪਛਤਾਣਾ ਪੈਂਦਾ ਹੈ ਬਾਅਦ ਚ, ਠੀਕ ਹੈ ਨਾ? ਇਸ ਕਾਰਨ ਲੜੋ ਨਾ। ਆਹ ਬਣੇ ਨੇ ਕੀੜੀਆਂ ਦੇ ਮਹਿਲ।
ਕਿੰਨੇ ਸੋਹਣੇ ਸੋਹਣੇ ਨੇ ਨਾ।
ਹਾਂ।
ਉਹ ਮੈਂ ਮੂੰਹ ਤੇ ਮਾਰਨਾ।
ਦੋ ਬਣੇ ਹੋਏ ਨੇ, ਇੱਕ,
ਇੱਕ ਮੋਟਾ ਹੈ, ਇੱਕ ਪਤਲਾ। ਆ ਚਾਰ ਬਣੇ ਹੋਏ ਨੇ।
ਰਾਣੀ ਦੇ ਵਾਸਤੇ ਹੈ।
ਚਾਰ ਨੇ।
ਹੈਂ?
ਚਾਰ ਨੇ।
ਅੱਛਾ।
ਉਹ ਰਾਜੇ ਦਾ ਮਹਿਲ, ਰਾਣੀ ਦਾ ਮਹਿਲ।
ਅੱਛਾ।
ਇਹ ਉਹਨਾਂ ਦੇ ਸੈਨਾਪਤੀ, ਸੈਨਾਪਤੀ ਕੌਣ ਹੁੰਦੇ ਨੇ?
ਸੈਨਾਪਤੀ ਦਾ ਘਰ ਹੈ ਉਹਨਾਂ ਦਾ।
ਅੱਛਾ, ਹਾਂਜੀ।
ਓਏ ਕਰ ਹੁਣ ਤਾਂ ਮੈਂ, ਲੈ ਦੁਬਾਰੇ ਕਰ। ਕੀ ਕਰੀ ਜਾਂਦਾ ਸੀ? ਕਰ ਤਾਂ ਸਹੀ, ਮੈਨੂੰ ਪਤਾ ਹੀ ਨਹੀਂ ਲੱਗਿਆ, ਦੇਖਿਆ ਹੀ ਨਹੀਂ ਮੈਂ ਤੇਰੇ ਹੁਣੇ।
ਅੱਛਾ ਯਾਰ।
ਹਾਂ, ਚੱਲ ਹੁਣ ਕਰਕੇ ਦਿਖਾ।
ਮੇਰੇ ਤੋਂ ਆਉਂਦੇ।
ਇਹਨੂੰ ਕੀ ਕਹਿੰਦੇ ਨੇ?
Push up.
Push up.
Push up.
ਆਉਂਦੇ ਨਹੀਂ daddy.
Push up.
ਚੱਲ।
Push up.
ਹੱਥ ਵੀ ਮੋੜਿਆ ਕਰਦੇ ਨੇ, ਕੂਹਣੀਆਂ ਮੋੜਿਆ ਕਰਦੇ ਨੇ, ਹਾਂ ਹੀ ਕਰੇ, ਕੂਹਣੀਆਂ ਮੋੜਿਆ ਕਰਦੇ ਨੇ, ਕੂਹਣੀਆਂ ਮੋੜ ਕੇ ਥੱਲੇ ਫਿਰ ਕਰਿਆ ਕਰਦੇ ਨੇ, ਹਾਂ ਹੀ।
ਨਖਰੇ ਕਰਦਾ ਹੈ।
ਕੂਹਣੀ ਮੋੜ, ਕੂਹਣੀ, ਕੂਹਣੀ। ਬਸ। ਹੁਣ ਚੱਲਣ ਦੀ ਸਲਾਹ ਹੈ ਘਰੇ ਕਿ ਨਹੀਂ?
ਟਾਈਮ ਕਿੰਨਾ ਹੋਇਆ?
ਹੈਂ?
ਟਾਈਮ ਕਿੰਨਾ ਹੋਇਆ?
ਟਾਈਮ ਤਾਂ ਹੋ ਗਿਆ ਹੋਣਾ 6:30।
6:30 ਵਜੇ ਤਾਂ ਆਪਾਂ ਤੁਰੇ ਸੀਗੇ।
6 ਵਜੇ? 6:30 ਨਹੀਂ, 6:45 ਹੋ ਗਏ ਹੋਣੇ। ਹੁਣ ਮੇਰੇ ਕੋਲ ਘੜੀ ਤਾਂ ਹੈ ਨਹੀਂ ਇੱਕ ਵਾਰ। ਕੀ ਹੋ ਗਿਆ, ਹੁਣ ਨਹੀਂ ਹੁੰਦਾ?
ਵੀਰ।
ਚਲੋ ਚੱਲੀਏ ਫਿਰ, ਦੌੜ ਲਾ ਕੇ ਚਲੋ ਘਰੇ।
6:45 ਕਿੰਨੇ ਹੁੰਦੇ ਨੇ?
ਹੈਂ?
ਕੀ?
ਇਹਨੂੰ ਪੰਜਾਬੀ ਵਿੱਚ ਟਾਈਮ ਨਹੀਂ ਪਤਾ।
ਪੰਜਾਬੀ ਵਿੱਚ ਟਾਈਮ ਨਹੀਂ ਪਤਾ।
ਪੌਣੇ ਕਿੰਨੇ ਹੁੰਦੇ ਨੇ? ਸਵਾ, ਡੇਢ ਕਿੰਨਾ ਹੋ ਗਿਆ? 2:30 ਕੀ ਹੁੰਦਾ ਹੈ?
2:30 ਹੁੰਦਾ 2 ਵੱਜ ਕੇ 30 ਮਿੰਟ।
ਆਹ ਤਾਂ ਮੈਨੂੰ ਪਤਾ, ਮੈਨੂੰ ਪੌਣੇ, ਸਵਾ।
ਪੌਣੇ ਉਦੋਂ ਹੁੰਦਾ ਹੈ ਜਦੋਂ 15 ਮਿੰਟ ਰਹਿ ਜਾਣ। ਜਿਵੇਂ 1 ਵਜਣ ਚ 15 ਮਿੰਟ ਰਹਿ ਗਏ ਤਾਂ 12:45 ਹੋ ਗਿਆ।
ਤੇ ਵੇਖ, ਜਿਵੇਂ 1 ਵੱਜ ਕੇ 15 ਮਿੰਟ ਹੋ ਗਏ ਤਾਂ ਉਹਨੂੰ ਸਵਾ ਕਹਿੰਦੇ ਆ, 1:15।
ਹਾਂ, 1 ਵੱਜ ਕੇ 15 ਮਿੰਟ ਹੋ ਗਏ, ਉਹਨੂੰ 1:15 ਕਹਿੰਦੇ ਨੇ।
15 ਜ਼ਿਆਦਾ।
ਠੀਕ ਹੈ।
ਸਵਾ, ਸਵਾ।
ਉਹਨੂੰ 2:30 ਕਹਿੰਦੇ ਨੇ।
ਕਿਉਂਕਿ ਉਹ 2 ਤੇ ਅੱਧਾ ਹੁੰਦਾ।
ਹਾਂ, 2 ਤੇ ਅੱਧਾ, 2:30। ਓਕੇ।
1 ਵੱਜ ਕੇ 30 ਮਿੰਟ ਕਿਉਂ ਨਹੀਂ ਕਹਿੰਦੇ?
ਹੈਂ?
1 ਵੱਜ ਕੇ 30 ਮਿੰਟ ਕਿਉਂ ਨਹੀਂ ਕਹਿੰਦੇ? 1:30 ਕਿਉਂ ਨਹੀਂ ਕਹਿੰਦੇ? 2 30 ਮਿੰਟ।
1 ਵੱਜ ਕੇ
ਕਹਿ ਲਿਆ।
ਕਹਿ ਲੈ ਫਿਰ, 1 ਵੱਜ ਕੇ 30 ਮਿੰਟ।
ਮੰਮੀ ਤਾਂ ਮੈਨੂੰ ਮਨਾ ਕਰਦੇ ਨੇ, ਆਖਦੇ ਐ ਨਹੀਂ ਕਿਹਾ ਕਰਦੇ।
ਉਹ ਤਾਂ 1:30 ਕਹਿਣ ਤੋਂ ਮਨਾ ਕਰਦੇ ਨੇ।
1:30 ਨਹੀਂ ਕਿਹਾ ਕਰਦੇ, 1:30 ਵੱਜ ਗਿਆ।
ਮੈਂ ਤਾਂ ਕਿਹਾ 1:30 ਕਰਨੀ ਆ।
ਹੈਂ?
ਮੈਂ 1:30 ਕਰਨੀ ਆ।
ਨਹੀਂ, 1:30 ਨਹੀਂ ਹੁੰਦਾ।
ਇਸੇ ਕਰਕੇ ਤਾਂ।
1:30। ਚਲੋ ਚੱਲੀਏ ਹੁਣ ਘਰੇ। ਚਲੋ। ਚੱਲ ਪੁੱਤੀ, ਚੱਲੀਏ ਹੁਣ।
ਉਹ ਦੇਖੋ।
ਕੀ ਕਰੀ ਜਾਂਦਾ?
ਨਖਰੇ। ਓ ਚੱਲ ਜਾ।
ਓਏ, ਉਧਰ
ਉੱਧਰ ਚੱਲ ਜਾ। ਜਾ। ਚੱਲ ਜਾ ਉੱਥੇ।
ਭਿੱਜ ਜਾਏਗਾ। ਆਹ ਸਾਰਾ ਕੱਖ ਕੁੱਖ ਕੰਡਾ ਜਿਹਾ ਗਿੱਲਾ ਹੈ, ਪਾਣੀ ਲੱਗਿਆ ਹੋਇਆ ਇਹਦੇ ਚ, ਵਿੱਚ ਹੀ ਕੱਢ ਜਾਏਗਾ ਉਹਦੇ। ਆਹੋ।
ਫਿਰ ਤਾਂ।
ਚਲੋ ਬਸ। ਚਲੋ। ਚਲੋ ਚੱਲੀਏ ਹੁਣ ਘਰੇ ਚੱਲੀਏ।
ਚਲੋ।
ਓਕੇ।
ਚਲੋ, ਚਲੋ। ਭੱਜਿਆ ਹੀ ਨਹੀਂ ਜਾਂਦਾ ਪਿਆ।
ਹੁਣ ਚੱਲੇ ਆਂ ਭਾਈ ਘਰੇ।
ਲੱਤਾਂ ਹੀ ਬੜੀਆਂ ਦਰਦ ਹੋਈ ਜਾਂਦੀਆਂ ਨੇ ਭੱਜਦੀਆਂ।
ਹੈਂ?
ਖੜ ਜਾ, ਮਾਰਾ ਬਹੁਤ ਜ਼ਿਆਦਾ।
ਕੀ ਹੈ?
ਤੂੰ ਖੜ ਜਾ।
ਭੱਜਦੇ ਹੀ ਨਹੀਂ ਪਏ। ਇਹ ਬੜਾ ਪੱਟ ਪੱਟ ਕੇ ਮਾਰਦਾ ਸੀ ਮੇਰੇ। ਮਾਰਦਾ ਸੀ ਨਾ। ਸਕੂਲੋਂ ਵੀ ਆਇਆ ਸੀ ਤਾਂ ਮੇਰੇ ਪੱਟ ਪੱਟ ਕੇ ਮਾਰਦਾ ਸੀ ਤੂੰ।
ਕੀ?
ਬੇਰ।
ਬੇਰ ਤਾਂ ਹੁੰਦੇ ਹੀ ਨਹੀਂ ਸੀ ਉਦੋਂ, ਝੂਠੀ।
ਨਮੋਲੀਆਂ ਜਿਹੀਆਂ ਕਿਹੜੀਆਂ ਹੁੰਦੀਆਂ ਸੀ ਉਹ।
ਚਲੋ ਆਏ ਚੱਲੀਏ ਬੇਟਾ, ਹੁਣ ਬਹੁਤ ਹੋ ਗਿਆ ਨਾ। ਇਹ ਖਾਣੇ ਨਹੀਂ ਪੁੱਤ, ਖਾਂਸੀ ਕਰ ਦੇਣਗੇ।
ਨਹੀਂ।
ਹੈਂ?
ਮੈਂ ਤਾਂ ਐ ਮਾਰਨ ਵਾਸਤੇ ਲੈਂਦੀ।
ਨਾ।
ਇੱਕ ਤਾਂ ਮਿਲੀ ਵੀ ਨਹੀਂ।
ਚਲੋ ਆਏ ਚੱਲੀਏ ਹੁਣ। ਚਲੋ, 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 ਚਲੋ। ਹਰਮਨ ਚੱਲ ਓਏ, ਦੌੜੋ, ਦੌੜੋ। ਚੱਲ, ਚੱਲ। ਨਵਦੀਪ, ਰੋਂਗ ਸਾਈਡ ਜਾਈ ਜਾਨੀ ਆ ਤੂੰ।
ਮੈਂ
ਇੱਧਰ ਆਇਆ, ਸਾਈਡ ਤੇ ਆਇਆ। ਸਿੱਧੀ ਚੱਲ, ਚੱਲ, ਦੌੜ ਲੈ, ਦੌੜ ਲੈ।
ਹਰਮਨ ਤੋਂ ਅੱਗੇ ਨਿਕਲਣਾ ਮੈਂ। ਓਏ ਜਾ, ਇੱਧਰ ਆਂਦਾ ਰਹਿੰਦਾ ਵੀ ਮੈਂ ਜਲਦੀ ਹੁਣ ਉਹ ਭੱਜ ਲੈਣਾ।
ਦੌੜੋ ਬੱਚੋ, ਦੌੜੋ। ਘੱਗਰ ਨਦੀ ਦੇਖੋ।
ਹੈਲੋ।
ਪਾਣੀ ਕਿੱਥੇ ਤੱਕ? ਉਰੇ ਤੱਕ ਆ ਗਿਆ ਪਾਣੀ ਕਿੰਨਾ।
ਕਿੰਨਾ ਹੋ ਗਿਆ ਡੈਡੀ ਜੀ?
ਇਹ ਤਾਂ ਕੱਲ੍ਹ ਨਾਲੋਂ ਤਾਂ ਵੱਧ ਗਿਆ ਪਾਣੀ।
ਬਹੁਤ ਜ਼ਿਆਦਾ।
ਕਿਵੇਂ?
ਪਾਣੀ ਨਹੀਂ ਵਧਿਆ।
ਚਲੋ ਬੇਟਾ ਚਲੋ। ਕੀ ਹੋ ਗਿਆ?
ਮੈਂ ਤਾਂ ਜਾਈ ਜਾਂਦੀ ਸੀਗੀ।
ਹਾਂ।
ਉਹ ਉੱਠ ਗਿਆ, ਭੌਂਕਣ ਲੱਗ ਗਿਆ। ਪਤਾ ਨਹੀਂ ਕਿਹੜੀ ਮਾਸੀ ਆਉਂਦੀ। ਉਹ ਭੌਂਕਣ ਲੱਗ ਗਈ।
ਕਿਹੜੀ ਮਾਸੀ?
ਮਾਸੀ ਲੱਗਦੀ ਹੋਣੀ ਹੁੰਦੀ।
ਕੌਣ?
ਉਹ ਬੈਠੀ।
ਅੱਛਾ, ਉਹ ਬੈਠੀ ਜਿਹੜੀ। ਲੱਗਦੀ ਹੋਣੀ, ਫਿਰ ਤੁਹਾਨੂੰ ਕੀ ਦਿੱਕਤ ਹੈ? ਨਾ ਬਾਈ ਨਾ, ਇਹ ਸਿਆਣੇ ਬੱਚੇ ਨੇ, ਇਹ ਨਹੀਂ ਕਿਸੇ ਨੂੰ ਵੱਢਦੇ ਨਹੀਂ, ਕੁਛ ਨਹੀਂ ਕਹਿੰਦੇ। ਬਹੁਤ ਸਿਆਣੇ ਨੇ। ਚਲੋ, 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 ਤੁਸੀਂ ਸਿਆਣੇ ਬਣੋ ਹੁਣ, ਚਲੋ।
ਉਹ ਤਾਂ ਤੇਰੇ ਚ ਦਮ ਨਹੀਂ।
ਚੱਲ ਫਿਰ ਤੇਰੇ ਕਿਸ
ਚਲੋ, ਚਲੋ, ਦੌੜ ਲਓ, ਦੌੜ ਲਓ। ਕਿਉਂ, ਕੀ ਗੱਲ, ਹੁਣ ਕੀ ਹੋ ਗਿਆ? ਹੈਂ?
ਮੈਨੂੰ ਤਾਂ ਸਾਹ ਹੀ ਬੜਾ ਚੜ੍ਹਦਾ।
ਅੱਛਾ, ਚਲੋ ਫਿਰ ਚੱਲ ਕੇ ਘਰੇ ਤਾਂ ਚਲੋ ਫਿਰ। ਆ ਲਓ ਜੀ, ਕੀ ਕਿਹਾ ਸੀ ਪੁੱਤ?
ਕੁੱਤਿਆਂ ਦੀ ਟੋਲੀ।
ਹਾਂ, ਗੈਂਗ ਇਕੱਠੀ ਬਣਾ ਕੇ ਫਿਰਦੇ ਨੇ ਇਹ। ਚਲੋ ਆਇਓ, ਤੁਹਾਨੂੰ ਦਿਖਾਈਏ। ਆਇਓ, ਆਇਓ। ਦੇਖੋ ਜੀ, ਗੈਂਗ।
ਬੜੇ ਗੰਦੇ ਕੁੱਤੇ ਨੇ ਆਹ ਵਾਲੇ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਚਲੋ, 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 ਇਹਨਾਂ ਰੋਕੋ ਨਾ, ਚਲੋ, ਚਲੋ ਤੁਸੀਂ। ਇੰਨੇ ਸਾਰੇ ਕੁੱਤੇ ਨੇ, ਪਰ ਸ਼ਰੀਫ ਕੁੱਤੇ ਨੇ ਇਹ। ਕਿਸੇ ਨੂੰ ਕੁਛ ਕਹਿੰਦੇ ਨਹੀਂ, ਹੈ ਨਾ? ਕੁਛ ਨਹੀਂ ਕਹਿੰਦੇ ਕਿਸੇ ਨੂੰ। ਕੀ ਆਖਿਆ ਸੀ? ਨਹੀਂ, ਬੋਲੀਂ, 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 ਬੋਲੀਂ ਇੱਕ ਵਾਰ।
ਮੈਂ ਨਹੀਂ ਮੈਂ ਬੋਲਣਾ।
ਬੋਲੀਂ। ਗੋਰੂ ਨੂੰ ਕੀ ਕਰਿਆ ਸੀ?
ਫੈਂਟਿਆ ਸੀਗਾ, ਫੈਂਟਿਆ ਸੀ ਗੋਰੂ ਨੂੰ। ਚੱਕ ਚੱਕ ਕੇ ਮਾਰਿਆ ਸੀ।
ਗੋਰੂ ਨੂੰ। ਉਹ ਕੁੱਤੀ ਸੀ ਬੇਟਾ, ਉਹ ਇੱਥੇ ਹੈ ਹੀ ਨਹੀਂ, ਪਤਾ ਨਹੀਂ ਕਿੱਧਰ ਚਲੀ ਗਈ ਹੁਣ।
ਉਹ ਗਈ, ਪੀਰ ਬਾਬੇ ਕੋਲ ਗਈ ਉਹ ਤਾਂ।
ਅੱਛਾ। ਏ ਬਾਪੀ।
ਡੱਡੂ ਮਰਦੇ ਨੇ।
ਆਇਆ ਪੁੱਤੀ, ਦੌੜ ਲੈ, ਦੌੜ ਲੈ, ਦੌੜ, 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 ਆਇਆ। ਭੱਜ ਕੇ ਆਇਆ, ਭੱਜ ਕੇ ਆਇਆ, ਫਿਰ ਕੀ ਹੁੰਦਾ ਹੈ? ਆ ਜਾ, ਆ ਜਾ।
ਮਾਈ ਕੁੜੀ ਕਿੱਦਾਂ ਹੈ?
ਥੱਕ ਜਾਂਦੇ ਨੇ ਜਵਾਕ ਸੱਚੀ, ਵਾਹਵਾ ਟਾਈਮ ਹੋ ਗਿਆ ਲੈ ਕੇ ਫਿਰਦੇ ਨੇ ਉਹਨੂੰ। ਚੱਲ ਬਸ ਪੁੱਤ, ਓਕੇ।
ਆ ਜਾਓ, ਆ ਜਾਓ, ਆ ਜਾਓ।
ਚੱਲ ਪੁੱਤੀ, ਖੋਲੋ ਗੇਟ। ਥੱਕ ਗਈ? ਥੱਕ ਗਈ? ਗੋਰੂ ਇੰਤਜ਼ਾਰ ਕਰਦਾ ਰਹਿੰਦਾ, ਗੇਟ ਖੋਲੋ। ਇਹ ਆਵੇਗਾ, ਉਹ ਦੇਖੋ ਗੇਟ ਦੇ ਵਿੱਚੋਂ ਵੇਖਦਾ ਪਿਆ ਗੋਰੂ। ਆ ਜਾ ਗੋਰੇ, ਆ ਜਾ। ਆ ਜਾ ਗੋਰੂ, ਆ ਜਾ, ਆ ਜਾ, ਆ ਜਾ, ਗੋਰੂ ਆ ਗਿਆ, ਗੋਰੂ, ਗੋਰੂ ਆ ਗਿਆ। ਹਾਂ, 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 ਹਾਂ। ਕੀ, ਕੀ, ਕੀ? ਭੱਜ ਗਏ, ਭੱਜ ਗਏ, ਭੱਜ ਗਏ। ਆ ਜਾ, ਆ ਜਾ। ਇੱਧਰ ਆ। ਚੱਲ ਅੰਦਰ, ਚੱਲ, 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 ਚੱਲ। ਅੰਦਰ ਚੱਲ। ਚੱਲ, ਚੱਲ ਅੰਦਰ। ਹਾਂਜੀ, ਮੈਂ ਚਲਿਆ ਗਿਆ ਜੀ ਦੁਕਾਨ ਤੇ, ਤੇ ਹੁਣ ਆਇਆ ਘਰੇ। ਘਰੇ ਆਇਆ ਤਾਂ ਦਾਲਾਂ ਦੂਲਾਂ ਸਾਰਾ ਕੁਝ ਪਾ ਰੱਖਿਆ ਸੁੱਕਣੇ, ਕਿਉਂਕਿ ਬਰਸਾਤ ਬਹੁਤ ਪੈਂਦੀ ਰਹੀ ਹੈ।
ਡੈਡੀ ਜੀ।
ਆਹ ਕੀ ਚੀਜ਼ ਹੈ? ਅਜਵਾਇਣ?
ਨਹੀਂ।
ਖਸਖਸ। ਉਹ ਪੱਤੀ ਹੈ ਇੱਧਰ, ਮੂੰਗੀ ਮਸਰੀ ਦਾਲ, ਛੋਲਿਆਂ, ਛੋਲੇ, ਬਦਾਮ।
ਓ ਡੈਡੀ ਜੀ। ਖਾਇਆ ਕਰੋ।
ਸਾਰਾ ਕੁਝ ਹੈ।
ਖਾਇਆ ਕਰੋ ਬਦਾਮ।
ਬਦਾਮ ਖਾਇਆ ਕਰੋ। ਨਹੀਂ, ਮੈਂ ਨਹੀਂ ਖਾਣੇ, ਮੈਨੂੰ ਸਹੀ ਨਹੀਂ ਰਹਿੰਦੇ।
ਅੱਛਾ, ਅਸੀਂ ਦਾਲਾਂ ਪਾ ਰੱਖੀਆਂ ਨੇ, ਦੂਲਾਂ ਕੀ ਹੈਗੀ ਹੈ?
ਹੈਂ?
ਦੂਲਾਂ ਕਿਤੇ ਹੈਗੀ ਹੈ?
ਦਾਲਾਂ ਨੇ, ਦੂਲਾਂ ਨਹੀਂ, ਦਾਲਾਂ ਪਾ ਰੱਖੀਆਂ ਨੇ। ਚਲੋ, ਤੇ ਮੈਂ ਅੱਜ ਇੱਕ ਪੌਦਾ ਲੈਣਾ ਹੈ।
ਉਹ ਦੇਖੋ, ਉਹ ਪੌਦੇ ਦਾ ਹਾਲ।
ਹਾਂ, ਪੌਦੇ ਸਾਰੇ ਬਾਹਰ
ਆਹ ਦੇਖੋ ਫੁੱਲ ਵਿਚਾਰਾ।
ਤੇ ਇੱਧਰ ਵੀ ਪੌਦੇ ਪਏ ਨੇ।
ਹੋਰ ਕੀ ਦਿਖਾਵਾਂ?
ਹਾਂ।
ਹੋਰ ਅਜਵੈਣ ਸਾਰੇ ਪਾਸੇ ਲੱਗੀ ਹੋਈ ਹੈ।
ਹਾਂ, ਆਹ ਅਜਵਾਇਣ ਲੱਗੀ ਹੋਈ ਹੈ, ਅਜਵਾਇਣ। ਕਿਹੜੀ ਹੈ ਅਜਵਾਇਣ? ਅਜਵਾਇਣ ਦੇਖੀਂ ਕਿਹੜੀ ਹੈ, ਦੱਸ ਤਾਂ ਸਹੀ ਹੱਥ ਲਾ ਕੇ।
ਮੈਨੂੰ।
ਆਹ ਅਜਵਾਇਣ ਹੈ, ਅਜਵਾਇਣ।
ਅੱਛਾ, ਆ।
ਹਾਂ, ਇੱਧਰ ਪੌਦੇ ਲੱਗ ਰਹੇ ਨੇ।
ਉਹ ਵਿਚਾਰਾ ਸੁੱਕ ਗਿਆ।
ਕੂਲਰ ਵਿਚਾਰਾ ਸਾਈਡ ਤੇ ਲਾਤਾ ਹੋਣਾ। ਇਹ 6 ਮਹੀਨੇ ਬਾਹਰ ਤੇ 6 ਮਹੀਨੇ ਅੰਦਰ। ਗੋਰੂ ਦੇਖੋ ਸਾਡਾ ਗੋਰੂ ਮਗਰ ਪਿਆ ਸਾਰਿਆਂ ਦੇ।
ਜਾ ਲੁਕ ਜਾ, ਤੂੰ ਲੁਕ ਜਾ।
ਗੋਰੂ, ਹਰਮਨ ਲੁਕ ਗਿਆ ਬੇਟਾ, ਹਰਮਨ ਲੁਕ ਗਿਆ। ਆ ਗਈ ਲੜਾਕੂ ਆ।
ਇਹ ਕੋਈ ਗੱਲ ਹੋਈ?
ਕਹਿੰਦਾ ਘੁੰਮਣ ਲੈ ਕੇ ਚੱਲੋ।
ਲੈ ਜਾ ਫਿਰ।
ਤੂੰ ਲੈ ਕੇ ਜਾ।
ਮੈਂ ਤਾਂ ਲੈ ਜਾਂਦੀ।
ਮੈਂ ਸਵੇਰੇ ਜਵਾਕਾਂ ਨੂੰ ਲੈ ਕੇ ਜਾਂਦਾ ਹੁੰਦਾ, ਠੀਕ ਹੈ? ਹੁਣ ਸ਼ਾਮ ਨੂੰ ਤੂੰ ਗੋਰੂ ਨੂੰ ਲੈ ਕੇ ਜਾ।
ਮੈਂ ਇਹਨੂੰ ਰੋਜ਼ ਲੈ ਕੇ ਜਾਂਦੀ ਹਾਂ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਰਸੋਈ ਵਿੱਚ, ਦੇਖਦੇ ਹਾਂ ਕੀ ਸਬਜ਼ੀ ਬਣੀ ਹੈ। ਵੈਸੇ ਪਤਾ ਤਾਂ ਕੀ ਸਬਜ਼ੀ ਬਣੀ ਹੈ, ਪਰ
ਇਹ ਤਾਂ ਲੱਸੀ ਹੈ।
ਹੈਲੋ ਮੰਮੀ ਜੀ।
ਜਾ ਕੇ
ਪਰਾਂ ਹਟ। ਕੀ ਸਬਜ਼ੀ ਬਣਾਈ ਹੈ, ਦੱਸੋ? ਕੱਦੂ ਦੀ। ਕੱਦੂ। ਕੱਦੂ ਦੀ ਸਬਜ਼ੀ, ਰੋਟੀਆਂ ਬਣਦੀਆਂ ਪਈਆਂ ਨੇ। ਮੰਮੀ ਸੱਚੀ ਐਂ ਲੱਗਦਾ ਵੀ ਹਿੰਦੀ ਦੇ ਮੈਡਮ ਲੱਗੀ ਜਾਂਦੇ ਹੋ, ਹਨਾ? ਹਰਮਨ, ਕੀ ਕਰਦੇ ਮੰਮੀ ਜੀ ਤੁਸੀਂ ਨਾ? ਐਂ ਲੱਗਦਾ ਪਿਆ ਹਿੰਦੀ ਵਾਲੇ ਮੈਡਮ ਲੱਗਦੇ ਪਏ ਨੇ ਜਮਾਂ ਈ।
ਮੈਂ ਮੈਡਮ ਹੈਗੀ ਸੀ ਹਿੰਦੀ ਦੀ।
ਮੈਂ ਬੋਲਦੀ, ਮੈਨੂੰ ਨਾ ਬੜੀ ਸੋਹਣੀ ਹਿੰਦੀ ਬੋਲਣੀ ਆਉਂਦੀ ਸੀਗੀ। ਹੁਣ ਬੋਲ ਕੇ ਦਿਖਾਈਓ ਹਿੰਦੀ ਦੋ ਸ਼ਬਦ।
ਹੁਣ ਮੈਂ ਪੰਜਾਬੀ।
ਪੰਜਾਬੀ ਬੋਲਦੇ ਨੇ ਹੁਣ। ਚਲੋ ਰੋਟੀ ਖਾਓ ਤੇ ਖਵਾਓ। ਹਾਂਜੀ, ਇੱਥੇ ਸਾਡੇ ਦਾਦੀ ਜੀ। ਦਾਦੀ ਜੀ, ਕੀ ਹੋਇਆ ਦਾਦੀ ਜੀ ਤੁਹਾਨੂੰ, ਬੋਲੋ।
ਮੇਰੇ ਕਾਲਜੇ ਦਰਦ ਹੋ ਗਈ ਪੁੱਤ।
ਦਾਦੀ ਦੇ ਕਾਲਜੇ ਵਿੱਚ ਦਰਦ ਹੋਈ ਜਾਂਦੀ ਹੈ। ਚਲੋ ਤੁਸੀਂ ਆਰਾਮ ਕਰੋ, ਅਸੀਂ ਤੁਹਾਨੂੰ ਰੋਟੀ ਖਵਾਉਂਦੇ ਹਾਂ। ਚਲੋ ਬੈਠੋ ਤੁਸੀਂ ਕਮਰੇ 'ਚ ਜਾ ਕੇ। ਦਾਦੂ ਵੀ ਰੋਟੀ, ਹੈਂ?
ਰੋਟੀ ਨਹੀਂ ਖਾਂਦੀ।
ਰੋਟੀ ਕਿਉਂ ਨਹੀਂ ਖਾਂਦੇ? ਚਲੋ, ਹੁਣ ਦਾਦੀ ਨੂੰ ਜੂਸ ਲਿਆ ਕੇ ਦਿੱਤਾ ਸੀ, ਉਹ ਦਾਦੀ ਨੇ ਪੀਤਾ ਹੈ। ਹੁਣ ਥੋੜਾ ਜਿਹਾ ਆਰਾਮ ਲੱਗੇ ਤਾਂ।
ਜੂਸ?
ਤੇ ਦਾਦੂ ਜੀ ਇੱਥੇ ਖਾ ਰਹੇ ਨੇ ਰੋਟੀ। ਹੈਲੋ ਕਰ ਦਿਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਦਿਓ, ਸਤਿ ਸ੍ਰੀ ਅਕਾਲ। ਵੀਰੇ ਨੇ ਬੜਾ ਵੱਡਾ ਕਾਰਨਾਮਾ ਕਰਤਾ। ਦਿਖਾਵੀਂ ਟੀ-ਸ਼ਰਟ, ਕੀ ਕੀਤਾ ਹੈ? ਦਿਖਾ। ਆ ਨੀ ਤੂੰ ਦਿਖਾਵੀਂ ਟੀ-ਸ਼ਰਟ, ਦਿਖਾ ਤਾਂ ਸਹੀ।
ਮੰਮੀ ਨੂੰ ਦੱਸਦੀ ਆ ਜਾ ਕੇ, ਕੋਈ ਨਹੀਂ। ਵੀਰੇ ਦੇ ਸ਼ਿਕਾਇਤ ਦੱਸਦੇ ਆ ਮੰਮੀ ਨੂੰ। ਮੰਮੀ ਜੀ, ਵੀਰੇ ਨੇ ਨਾ ਆਪਣੀ ਜਿਹੜੀ ਚਿੱਟੀ ਪਾਈ ਸੀ ਨਾ ਉਹਨੇ ਟੀ-ਸ਼ਰਟ, ਖਰਾਬ ਕਰ ਲਈ।
ਕਿਸ ਨਾਲ?
ਤੇਲ ਡੋਲ੍ਹਤਾ, ਤੇਲ।
ਤੇਲ ਵਿੱਚ ਕਦੋਂ ਲੱਗਾ ਫਿਰਦਾ ਸੀ ਉਹ?
ਤੇਲ ਸਾਰਾ ਮਲਿਆ ਪਿਆ ਇੱਥੇ।
ਕਿਉਂ?
ਚਲੋ ਚਲੀਏ, ਸ਼ਿਕਾਇਤ ਲਾਤੀ ਆਪਾਂ ਨੇ, ਮਜ਼ਾ ਆ ਗਿਆ। ਗੋਲੂ, ਗੋਲੂ ਰੋਟੀ ਖਾਵੇਗਾ? ਰੋਟੀ ਖਾਣੀ ਹੈ ਗੋਲੂ ਨੇ? ਗੋਲੂ, ਖੀਰਾ ਖਾਵੇ, ਖੀਰਾ, ਖੀਰਾ ਖਾਣਾ, ਖੀਰਾ। ਘੁੰਮਣ ਜਾਣਾ, ਘੁੰਮਣ। ਚਲੋ ਚਲੀਏ ਘੁੰਮਣ, ਚਲੋ ਚਲੀਏ, ਆ ਜਾ। ਜਿਹੜੇ ਜਿੱਥੇ ਲੌਂਗ ਵਲੋਗ ਕਰਦੇ, ਲੌਂਗ ਵਲੋਗ। ਆ ਦੇਖੋ, ਇਹ ਕੀ ਹੁੰਦਾ ਪਿਆ ਡੈਡੀ ਜੀ? Long vlog.
Long vlog.
Long vlog. ਇਹ ਰਾਤੀ ਵੀ ਹੋ ਜਾਂਦਾ, ਸਵੇਰੇ ਨਹੀਂ ਹੁੰਦਾ ਇਹ?
ਸਵੇਰੇ ਵੀ ਕਰਿਆ ਕਰਾਂਗਾ ਹੁਣ।
ਅੰਦਰੋਂ ਆਵਾਜ਼ ਆਈ ਜਾਂਦੀ ਹੈ, ਚਲੋ ਦੇਖਦੇ ਹਾਂ ਆਪਾਂ ਵਿੱਚ ਵੜਦੇ ਹਾਂ, ਕੀ ਹੋਈ ਜਾਂਦਾ ਹੈ।
ਚੁਗਲਖੋਰ ਟੁੱਕਰ ਦੀ ਆ ਗਈ।
ਨਹੀਂ, ਤੇ ਤੂੰ ਤੇ ਲਾਇਆ ਕਿਸ ਵਾਸਤੇ ਸੀ? ਕੀ ਕੀਤਾ ਸੀ ਤੇਲ ਨੂੰ ਲਾ ਕੇ?
ਮੈਂ ਤਾਂ ਕੁਛ ਨਹੀਂ ਕੀਤਾ ਸੀਗਾ।
ਦਿਖਾਵੀਂ ਇੱਧਰ ਮੈਨੂੰ। ਇੱਧਰ।
ਅਬੇ ਪਤਾ ਕੀ ਹੋਇਆ? ਇਹਨੂੰ ਉਤਾਰ ਕੇ ਤੇ ਰੱਖਿਆ ਤਾਂ ਉਹਨੇ ਸਬਜ਼ੀ ਪਾਉਂਦਾ ਸੀ ਨਾ, ਐਂ ਕੀਤਾ ਟਪਕ, ਉਹ ਅੜੀ ਪਈ ਸੀਗੀ ਅੰਦਰ ਟਪਕ।
ਮੈਨੂੰ ਤਾਂ ਮਜ਼ਾ ਆ ਗਿਆ ਨਾ, ਡਾਂਟ ਪੈ ਗਈ। ਤੁਸੀਂ ਮੈਨੂੰ ਕਮੈਂਟ ਕਰਕੇ, ਕੋਈ ਨਹੀਂ ਹੈਗੀ ਆ ਮੈਂ ਤਾਂ, ਤੁਸੀਂ ਕਮੈਂਟ ਕਰਕੇ ਦੱਸਿਓ, ਇਹ ਮੈਨੂੰ ਨਾ ਵਾਰੀ ਵਾਰੀ ਡੁੱਕਰ ਡੁੱਕਰ ਕਹਿੰਦਾ ਰਹਿੰਦਾ ਹੈ। ਡੁੱਕਰ ਹੁੰਦਾ ਕੀ ਹੈ? ਪਹਿਲੇ ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ, ਠੀਕ ਹੈ? ਦੇਖਾਂਗੇ ਡੁੱਕਰ ਹੁੰਦਾ ਕੀ ਹੈ।
ਅੱਜ 2-2, 3 ਦਿਨ ਹੋ ਗਏ ਤੂੰ ਰੋਟੀ ਨਹੀਂ ਖਾਧੀ, ਠੀਕ ਹੈ? ਦੁੱਧ ਗਰਮ ਕਰਨੇ ਆ ਤੇਰੇ ਵਾਸਤੇ ਤੇ ਰੋਟੀ ਖਾ ਲਵੀਂ ਉਹਦੇ ਵਿੱਚ, ਠੀਕ ਹੈ? ਠੀਕ ਹੈ? ਸੁਣਦਾ ਪਿਆ ਮੇਰੀ ਗੱਲ? ਇਹਨੂੰ ਨਾ ਮੇਰੀ ਗੱਲ ਸਮਝ ਨਹੀਂ ਆਂਦੀ ਹੈਗੀ, ਕਿਉਂ ਨਹੀਂ ਆਂਦੀ? ਹੱਥ ਰੱਖ ਲਵੇਗਾ, ਨਜ਼ਰ ਲੱਗ ਜਾਵੇਗੀ ਤੈਨੂੰ, ਨਜ਼ਰ।
ਅਸੀਂ ਟਿੱਕਾ ਲਾਇਆ ਸੀਗਾ, ਹਜੇ ਤੱਕ ਨਹੀਂ ਮਿਟਿਆ। ਚਲੋ ਹੁਣ ਆਪਾਂ ਇਹਦੇ ਵਾਸਤੇ ਦੁੱਧ ਗਰਮ ਕਰਦੇ ਹਾਂ। ਆਪਾਂ ਰਸੋਈ 'ਚ ਆ ਗਏ, ਹੁਣ ਆਪਾਂ ਕਰਦੇ ਹਾਂ ਗੁਰੂ ਵਾਸਤੇ ਦੁੱਧ ਗਰਮ। ਆਪਾਂ ਦੁੱਧ ਉਬਾਲਣੇ ਰੱਖਤਾ ਹੈ ਤੇ ਹੁਣ ਆਪਾਂ ਪਾਵਾਂਗੇ ਵਿੱਚ ਗੁੜ। ਇੰਨੀ ਕੁ ਡਲੀ ਵਾਧੂ ਹੈ, ਇੰਨੀ ਜ਼ਿਆਦਾ ਮੈਨੂੰ ਲੱਗਦਾ ਹੈ। ਤੇ ਆਪਣਾ ਦੁੱਧ ਉਬਲ ਚੁੱਕਿਆ ਹੈ। ਚਲੋ ਹੁਣ ਆਪਾਂ ਇਹਨੂੰ ਪਾਉਂਦੇ ਹਾਂ ਇੱਕ ਡੋਂਗੇ ਵਿੱਚ। ਇੱਥੇ ਮੰਮੀ ਡੈਡੀ ਜੀ ਦੇਖਦੇ ਪਏ ਨੇ ਨਿਊਜ਼। ਕਾਹਦੀ ਦੇਖੀ ਜਾਂਦੇ ਹੋ ਨਿਊਜ਼ ਤੁਸੀਂ?
ਦੇਖੀ ਨਾ ਬੇਟਾ, ਹੜ੍ਹ ਤੇ ਦੇਖ ਕਿੰਨੇ ਬੁਰੇ ਹਾਲਾਤ ਹੋ ਰਹੇ ਨੇ। ਪਾਣੀ ਨਾਲ ਦੇਖ ਕਿੰਨੇ ਬੁਰੇ ਹਾਲਾਤ ਹੋ ਰਹੇ ਨੇ।
ਹਾਂਜੀ, ਪੰਜਾਬ ਵਿੱਚ ਬਹੁਤ
ਘਰੋਂ ਬੇਘਰ ਹੋ ਗਏ ਲੋਕ। ਬਹੁਤ ਮਾੜੇ ਹਾਲਾਤ ਨੇ।